ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ ਨਾ, ਫੁਕਰਪਣੇ ਦੇ ਵਿੱਚ ਇੰਨੀ ਗ੍ਰਸਤ ਹੋ ਗਈ, ਭਾਵੇਂ ਕਿ ਉਹਨਾਂ ਕੋਲੇ ਕੁਝ ਕੁ ਵਿੱਘੇ ਜ਼ਮੀਨ ਹੁੰਦੀ ਹੈ ਤੇ ਇੱਕ ਵੱਡਾ ਟਰੈਕਟਰ ਲੈ ਲੈਂਦੇ, ਵੱਡੇ ਟਰੈਕਟਰ ਦੇ ਉੱਪਰ ਇੱਕ ਵੱਡਾ ਸਾਰਾ ਡੈਕ ਲਾ ਲੈਂਦੇ ਨੇ। ਭਾਵੇਂ ਉਹਨਾਂ ਨੂੰ ਪਿੱਛੇ ਆਉਂਦੇ ਕੋਈ ਵਹੀਕਲ ਦੀ ਹਾਰਨ ਸੁਣੇ ਜਾਂ ਨਾ ਸੁਣੇ, ਉਹਨਾਂ ਨੇ ਆਵਾਜ਼ ਇੰਨੀ ਉੱਚੀ ਕਰੀ ਹੁੰਦੀ ਹੈ ਕਿ ਉਹ ਕਿਸੇ ਨਾ ਕਿਸੇ ਨੂੰ ਲੱਤੜ ਕੇ ਅੱਗੇ ਲੰਘ ਜਾਂਦੇ ਨੇ ਜਾਂ ਐਕਸੀਡੈਂਟ ਦਾ ਕਾਰਨ ਬਣਦੇ ਨੇ। ਅੱਜ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ, ਇੱਕ ਨੌਜਵਾਨ ਮੁੰਡਾ ਆਪਣੇ ਖੇਤ ਦੇ ਵਿੱਚ ਕੱਦੂ ਕਰ ਰਿਹਾ। ਉਹਦੇ ਕੋਲ ਟਰੈਕਟਰ ਹੈ ਜਿਹੜਾ ਬਹੁਤ ਪੁਰਾਣਾ ਟਰੈਕਟਰ ਹੈ, ਇਸ ਕਰਕੇ ਅਸੀਂ ਇੱਥੇ ਵੀਡੀਓ ਬਣਾ ਰਹੇ ਹਾਂਗੇ। ਤੁਹਾਡੀ ਉਹ ਬਜ਼ੁਰਗਾਂ ਦੇ ਨਾਲ ਵੀ ਗੱਲ ਕਰਾਵਾਂਗੇ, ਉਹ ਬੱਚੇ ਨਾਲ ਵੀ ਗੱਲ ਕਰਾਵਾਂਗੇ ਵੀ ਉਹ ਜਿਹੜੀ ਇਹ ਚਕਾਚੌਂਧ ਦੇ ਵਿੱਚ ਨਿਕਲ ਕੇ ਇੱਕ ਬਹੁਤ ਪੁਰਾਣੇ ਟਰੈਕਟਰ ਦੇ ਨਾਲ ਕਿਵੇਂ ਕੰਮ ਕਰ ਰਿਹਾ। ਉਹਦੇ ਵਿੱਚ ਕੋਈ ਡੈਕ ਵਗੈਰਾ ਨਹੀਂ ਲਗਾਇਆ ਹੈ ਤੇ ਬਹੁਤ ਪੁਰਾਣਾ ਟਰੈਕਟਰ ਹੈ। ਉਹ ਸਾਡੀ ਸਾਰੀ ਗੱਲਬਾਤ ਕਰਵਾਉਣੇ ਆ ਕਿਸਾਨ ਦੇ ਨਾਲ। ਆਜੋ ਲੈ ਕੇ ਚੱਲਦੇ ਆ ਤੁਹਾਨੂੰ। ਵੀਰ ਕਰਦਾ ਖੇਤ ਦੇ ਵਿੱਚ ਕੱਦੂ, ਅਸੀਂ ਚਾਹੁੰਦੇ ਹਾਂ ਵੀ ਉਹ ਵੀਰ ਦਾ ਕੰਮ ਨਾ ਛੁੱਟੇ, ਇਸ ਲਈ ਆਪਾਂ ਉਹਦੇ ਕੱਦੂ ਦੇ ਵਿੱਚ ਹੀ ਜਾ ਕੇ ਉਹਦੇ ਬਾਈ ਨਾਲ ਗੱਲ ਕਰਦੇ ਹਾਂ। ਹਾਂਜੀ ਵੀਰੇ, ਇੱਥੇ ਖੜਾ ਲਾ। ਖੜਾ ਲਈ, ਬੰਦ ਹੀ ਕਰ ਲਾ, ਬੰਦ ਹੀ ਕਰ ਲਾ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਜੀ ਆਹ ਲਾ ਲਓ ਮਾਈਕ।
ਸਤਿ ਸ਼੍ਰੀ ਅਕਾਲ।
ਅੱਛਾ, ਜਿਵੇਂ ਅੱਜ ਦੀ ਨੌਜਵਾਨ ਪੀੜ੍ਹੀ ਆ, ਤੁਸੀਂ ਇਹ ਪੁਰਾਣੇ ਟਰੈਕਟਰ ਦੇ ਨਾਲ ਕੱਦੂ ਕਰ ਰਹੇ ਹੋ।
ਹਾਂਜੀ।
ਜਿਹੜੇ ਅੱਜ ਦੇ ਨੌਜਵਾਨ ਬੱਚੇ ਨੇ, ਉਹ ਪਹਿਲਾਂ ਕਹਿੰਦੇ ਨੇ ਬਾਪੂ ਜੀ ਸਾਨੂੰ ਵੱਡਾ ਟਰੈਕਟਰ ਲੈ ਕੇ ਦਿਓ, ਫਿਰ ਅਸੀਂ ਫੇਰ ਕੱਦੂ ਕਰਾਂਗੇ, ਤੇ ਉਹ ਵੱਡੇ ਟਰੈਕਟਰ ਦੇ ਉੱਪਰ ਇੱਕ ਵੱਡਾ ਸਾਰਾ ਡੈਕ ਵੀ ਸਾਨੂੰ ਚਾਹੀਦਾ।
ਹਾਂਜੀ।
ਤੁਸੀਂ ਇਹ ਪੁਰਾਣੇ ਟਰੈਕਟਰ ਨਾਲ ਕੱਦੂ ਕਰ ਰਹੇ ਹੋ, ਤੁਹਾਡੇ ਨਹੀਂ ਮਨ ਦੇ ਵਿੱਚ ਖਿਆਲ ਆਉਂਦਾ ਵੀ ਸਾਡੇ ਕੋਲ ਵੀ ਇੱਕ ਵੱਡਾ ਟਰੈਕਟਰ ਹੋਵੇ ਤੇ ਮਗਰ ਵੱਡਾ ਸਾਰਾ ਡੈਕ ਲੱਗਿਆ ਹੋਵੇ, ਉੱਚੀ ਆਵਾਜ਼ ਛੱਡੀ ਹੋਵੇ?
ਨਾ ਜੀ, ਸ਼ੌਂਕ ਨਹੀਂ ਹੈਗਾ ਮੈਨੂੰ ਨਾ।
ਅੱਛਾ, ਸ਼ੌਂਕ ਨਹੀਂ ਹੈਗਾ? ਹਾਂ ਵੀ ਤੁਹਾਡੇ ਕੋਲ ਇਹ ਤੋਂ ਇਲਾਵਾ ਹੋਰ ਟਰੈਕਟਰ ਵੀ ਹੈਗਾ ਕੋਈ?
ਹਾਂ, ਇੱਕ ਹੋਰ ਹੈਗਾ ਫਾਰਮ 60 ਆਪਣੇ ਕੋਲ ਹੈਗਾ ਇੱਕ ਨੀਲੇ ਰੰਗ ਦਾ।
ਠੀਕ ਹੈ, ਵੀ ਤੁਸੀਂ ਇਹੀ ਕਿਉਂ ਚੁਣਿਆ?
ਇਹ ਸੌਖਾ ਨਾਲੇ ਵਧੀਆ ਲੱਗਦਾ ਥੋੜ੍ਹਾ ਜਿਹਾ ਇਹ।
ਅੱਛਾ, ਵੀ ਪੁਰਾਣਾ ਤੁਹਾਡੇ ਬਜ਼ੁਰਗਾਂ ਦਾ ਟਰੈਕਟਰ ਹੈ।
ਹਾਂ ਹਾਂ, ਬਜ਼ੁਰਗ ਇਹ ਹੋਊਗਾ 1978 ਮਾਡਲ।
ਇਹ ਕਿੰਨੇ ਸਾਲ ਪੁਰਾਣਾ ਟਰੈਕਟਰ ਹੈ ਤਕਰੀਬਨ? 1978 ਮਾਡਲ।
ਹਾਂ, 78 ਮਾਡਲ, 78।
ਠੀਕ ਹੈ, ਠੀਕ।
ਹਾਂ,
ਤੇ ਦੂਸਰਾ ਟਰੈਕਟਰ ਕਿਹੜਾ ਤੁਹਾਡੇ ਕੋਲੇ?
ਸਾਡੇ ਕੋਲ ਫਾਰਮ 60 ਹੈਗਾ।
ਉਹਦੇ ਉੱਪਰ ਡੈਕ ਡੁੱਕ ਵਗੈਰਾ ਲਗਾਇਆ ਹੋਵੇ?
ਨਾ ਨਾ ਨਾ, ਉਹਦੇ ਨਹੀਂ, ਉਹਦੇ ਨਹੀਂ, ਨਾ ਨਾ ਜੀ, ਉਹਦੇ ਨਹੀਂ।
ਅੱਛਾ, ਕਿਸੇ ਟਰੈਕਟਰ ਦੇ ਡੈਕ ਨਹੀਂ ਲਵਾਇਆ। ਚਲੋ ਤੁਹਾਡੇ ਬਾਪੂ ਜੀ ਨਾਲ ਵੀ ਗੱਲ ਕਰਾਉਣੇ ਆ, ਉਹਨਾਂ ਨੂੰ ਪੁੱਛਦੇ ਆ ਟਰੈਕਟਰ ਬਾਰੇ ਵੀ ਕਿੰਨਾ ਪੁਰਾਣਾ ਟਰੈਕਟਰ ਹੈ, ਵੀ ਤੁਹਾਡੇ ਬਜ਼ੁਰਗਾਂ ਦਾ ਟਰੈਕਟਰ ਹੈ ਜਾਂ ਤੁਸੀਂ ਆਪ ਖਰੀਦਿਆ ਸੀਗਾ।
ਹਾਂਜੀ।
ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਜਿਹੜਾ ਟਰੈਕਟਰ ਹੈ ਤੁਹਾਡਾ ਸਕਾਊਟ ਟਰੈਕਟਰ, ਇਹ ਕਿੰਨਾ ਕੁ ਸਾਲ ਪੁਰਾਣਾ ਇਹ?
ਹਾਂਜੀ ਹਾਂਜੀ, ਇਹ 78 ਮਾਡਲ ਆ ਜੀ।
78 ਮਾਡਲ। ਵੀ ਤੁਸੀਂ ਆਪ ਖਰੀਦਿਆ ਸੀ ਆਪਣੇ ਹੱਥੀਂ ਇਹ?
ਹਾਂ ਹਾਂ ਜੀ, ਅਸੀਂ 1992 ਚ ਖਰੀਦਿਆ ਸੀ ਇਹ।
ਅੱਛਾ, ਪਹਿਲਾਂ ਤੁਹਾਡੇ ਕੋਲ ਕਿਹੜਾ ਟਰੈਕਟਰ ਸੀਗਾ?
ਪਹਿਲਾਂ ਸਾਡੇ ਕੋਲ DD 14 ਸੀ।
ਅੱਛਾ, DD 14 tractor ਫਿਰ ਵੇਚਤਾ ਹੋ ਜਾਂ ਕਬਾੜ ਬਣ ਗਿਆ?
DD 14 ਨਹੀਂ ਜੀ, ਕਬਾੜ ਨਹੀਂ ਬਣਿਆ।
ਅੱਛਾ,
DD 14 ਤਾਂ ਦੇਖਣ ਆਉਂਦੇ ਤੇ ਮੰਡੀਆਂ 'ਚ, ਬਹੁਤ ਸਾਫ਼ ਟਰੈਕਟਰ ਸੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਉਹ ਹੈਗਾ ਸੀ 66 68, ਉਹ 68 ਮਾਡਲ ਦੀ।
ਠੀਕ ਹੈ।
ਹਾਂ, DD 14।
ਤੇ ਉਹ ਟਰੈਕਟਰ ਤੁਹਾਡਾ ਕਿੱਥੇ ਗਿਆ?
ਫਿਰ ਉਹ ਸਾਡਾ ਲੱਟਾਂ ਦੇ ਬੁਰਜ ਵਗ ਗਿਆ ਜੀ।
ਅੱਛਾ, ਲੱਤਾਂ ਬੁਰਜ ਕੋਈ ਲੈ ਗਿਆ ਖਰੀਦ ਕੇ?
ਹਾਂ, ਲੱਟਾਂ ਦੇ, ਹਾਂ, ਰਾਏਕੋਟ ਕੋਲੇ ਲੱਟਾਂ ਦਾ ਬੁਰਜ ਦਾ ਲੈ ਗਿਆ।
ਅੱਛਾ ਜੀ।
ਹਾਂ ਜੀ।
ਕੀ ਕਹਿੰਦਾ, ਟਰੈਕਟਰ ਮੈਨੂੰ ਦਿਓ ਤੁਸੀਂ ਇਹ?
ਕਹਿੰਦਾ ਜੀ ਮੈਨੂੰ ਦੇਵੋ, ਬਹੁਤ ਸਾਫ਼ ਆ ਕਹਿੰਦਾ। ਮੈਂ ਕਹਿੰਦਾ ਖੜਾ ਕੇ ਰੱਖਣਾ।
ਅੱਛਾ ਜੀ। ਅੱਛਾ, ਕਿੰਨੇ ਦਾ ਵੇਚਿਆ ਤੁਸੀਂ ਟਰੈਕਟਰ ਉਹ?
ਉਹ ਵੇਚਿਆ ਜੀ ਅਸੀਂ 25,000 ਦਾ ਜੀ।
ਅੱਛਾ, ਉਹ ਜੇ ਤੁਹਾਨੂੰ ਉਹ ਟਰੈਕਟਰ ਦੁਬਾਰਾ ਤੁਹਾਨੂੰ ਮਿਲ ਜੇ, ਚਾਹੇ ਉਹ ਬੰਦਾ ਕਹੇ ਵੀ ਮੈਂ ਲੱਖ ਲੈਣਾ ਉਹ ਤੋਂ, ਤੁਸੀਂ ਟਰੈਕਟਰ ਉਹ ਲੈ ਲਓਗੇ ਫਿਰ ਦੁਬਾਰਾ?
ਹਾਂਜੀ। ਹਾਂਜੀ, ਹਾਂਜੀ। ਹਾਂ, ਲੈ ਲਾਂਗੇ, ਲੈ ਲਾਂਗੇ, ਲੈ ਲਾਂਗੇ, ਲੈ ਲਾਂ।
ਅੱਛਾ, ਲੈ। ਅੱਛਾ, ਤਕਰੀਬਨ ਵੀ ਤੁਹਾਡੇ ਕੋਲ ਕਿੰਨੀ ਕੁ ਜ਼ਮੀਨ ਆਈ?
ਜ਼ਮੀਨ ਤਾਂ ਸਾਡੇ ਕੋਲ 5 ਕੁ ਕਿੱਲੇ ਨੇ ਜੀ।
ਅੱਛਾ, 5 ਕਿੱਲੇ। 5 ਕਿੱਲੇ ਦੀ ਖੇਤੀ ਇਸੇ ਟਰੈਕਟਰ ਨਹੀਂ ਕਰਦੇ ਹੋ ਦੂਸਰੇ?
ਹਾਂਜੀ, ਹਾਂ, ਇਸੇ ਨਾ ਇਸੇ ਨਹੀਂ ਕਰਦੇ ਜੀ। ਹਾਂ।
ਠੀਕ ਹੈ ਜੀ।
ਹਾਂਜੀ, ਹਾਂ ਹਾਂ।
ਤੇ ਕਿੰਨੇ ਭੈਣ ਭਰਾ?
ਇਹਨਾਂ ਟੋਕੇ ਨਾਲ ਸੀਜ਼ਨ ਸੂਜ਼ਨ ਲਾਉਂਦੇ ਹਾਂ ਅਸੀਂ, ਦੋ ਭਰਾ ਵੱਖਰੇ ਵੱਖਰੇ ਹਾਂ, ਆਹ ਦੂਜਾ ਭਰਾ ਇਹ ਆ।
ਠੀਕ ਠੀਕ ਹੈ। ਠੀਕ ਹੈ ਜੀ।
ਹਾਂ, ਬਸ ਇੱਕ ਅਸੀਂ ਲਾਹੀ ਕਰੀ ਜਾਂਦੇ ਜੀ ਕੰਮ, ਵਧੀਆ ਸ਼ੌਂਕ ਨਾਲ ਕਰਦੇ ਹਾਂ ਖੇਤੀ ਜੀ।
ਅੱਛਾ, ਠੀਕ ਹੈ ਜੀ।
ਹਾਂ, ਪੂਰੀ ਵਧੀਆ। ਹਾਂਜੀ।
ਜ਼ਮੀਨ ਵਗੈਰਾ ਠੇਕੇ 'ਤੇ ਵੀ ਲੈਂਦੇ ਤੁਸੀਂ ਜਾਂ ਅੱਛਾ, ਆਪਣੀ ਆਪਣੀ ਖੇਤੀ ਵੀ ਜਿੰਨੀ ਹੈਗੀ ਆਪਣੀ ਆਪਣੀ ਖੇਤੀ ਕਰ।
ਨਾ, ਠੇਕੇ ਦੇ ਨਹੀਂ ਲੈਂਦੇ, ਆਪਣੀ ਆਪਣੀ ਕਰਦੇ ਹਾਂ ਜੀ, ਆਪਣੀ ਆਪਣੀ ਕਰਦੇ ਹਾਂ। ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਮੈਂ ਨੌਜਵਾਨ ਪੀੜ੍ਹੀ ਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਆਪਣੇ ਜਿਹੜੇ ਬਜ਼ੁਰਗਾਂ ਦੇ ਪੁਰਾਣੇ ਸੰਦ ਨੇ, ਉਹਨਾਂ ਨੂੰ ਸੰਭਾਲ ਕੇ ਰੱਖੋ ਅਤੇ ਨਵੇਂ ਲੈਣ ਦੀ ਬਜਾਏ, ਕਿਉਂਕਿ ਜਿਹੜੇ ਵੱਡੇ ਵੱਡੇ ਨਵੇਂ ਟਰੈਕਟਰ ਆਉਂਦੇ, ਕਰਜ਼ੇ ਦੀ ਮਾਰ ਹੇਠ ਕਿਸਾਨ ਆ ਰਿਹਾ ਅਤੇ ਜਿਹੜੇ ਇੰਡਸਟਰੀਅਲ ਲੋਕ ਨੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਆਪਣੇ ਫੰਦੇ ਦੇ ਵਿੱਚ ਗ੍ਰਸਤ ਕਰਕੇ ਵੱਡੀਆਂ ਵੱਡੀਆਂ ਫੈਕਟਰੀਆਂ ਇੱਥੇ ਲਗਾ ਰਹੇ ਨੇ, ਜਿਹਦੇ ਨਾਲ ਕਿ ਖੇਤੀਬਾੜੀ ਦੇ ਨਾਲ ਸੰਬੰਧਿਤ ਜਿਹੜੀ ਜ਼ਮੀਨ ਹੈ ਉਹ ਘਟਦੀ ਜਾ ਰਹੀ ਹੈ। ਸੋ ਆਪਣੇ ਹਿਸਾਬ ਦੇ ਨਾਲ ਚੱਲੋ ਤਾਂ ਜੋ ਆਪਾਂ ਨੂੰ ਕਿਸੇ ਦੇ ਉੱਪਰ ਨਿਰਭਰ ਹੋ ਕੇ, ਬੈਂਕਾਂ ਦੇ ਉੱਪਰ ਨਿਰਭਰ ਹੋ ਕੇ ਜਾਂ ਕਿਸੇ ਹੋਰ ਤਰ੍ਹਾਂ ਕੰਮ ਲੈ ਕੇ, ਪੈਸਾ ਲੈ ਕੇ ਕਿਸੇ ਤੋਂ ਵਿਆਜ 'ਤੇ ਆਪਣਾ ਕੰਮ ਨਾ ਕਰ ਸਕੀਏ। ਅਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।